ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕਿ ਕਿਵੇਂ ਝੂਠੀਆਂ ਕਹਾਣੀਆਂ ਦਾ ਇਤਿਹਾਸ ਬਣਾ ਕੇ ਗੁਰਦੁਆਰਿਆਂ ਦੇ ਨਾਂ ਰੱਖੇ ਜਾਂਦੇ ਹਨ। ਤਾਂ ਸਭ ਤੋਂ ਪਹਿਲਾਂ ਆਪਾਂ 2 ਮਿੰਟਾਂ ਵਾਸਤੇ ਇੱਕ ਪ੍ਰਚਾਰਕ ਨੂੰ ਸੁਣ ਲੈਂਦੇ ਹਾਂ।
ਜਿਹਦੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਕਰਜ਼ਿਆਂ ਤੋਂ ਮੁਕਤੀ ਮਿਲਦੀ ਹੈ। ਜਨਮਾਂ ਜਨਮਾਂ ਦਾ ਜਿਹੜਾ ਕਰਜ਼ਾ ਹੈ ਨਾ, ਉਹ ਉਤਰ ਜਾਂਦਾ ਹੈ। ਸੋ ਆਪਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਇੱਕ ਤਿੱਤਰ ਤੇ ਬਾਜ ਵਾਲੀ ਸਾਖੀ ਸੁਣਾਈ ਸੀ ਤੁਹਾਨੂੰ, ਜਿਹਦੇ 'ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਬਾਜ ਦੀ ਇੱਕ ਤਿੱਤਰ ਦੇ ਨਾਲ ਲੜਾਈ ਕਰਾਉਂਦੇ ਨੇ ਤੇ ਉਹ ਬਾਜ ਤਿੱਤਰ ਨੂੰ ਤੂੰਬਾ ਤੂੰਬਾ ਕਰਕੇ ਮਾਰ ਦਿੰਦਾ ਆ, ਉਹਦਾ ਖੰਭ ਖੰਭ ਝਾੜ ਦਿੰਦਾ ਆ। ਹੁਣ ਜਦੋਂ ਨਾਲ ਦੇ ਸਿੰਘ, ਜਦੋਂ ਸੰਗਤਾਂ ਗੁਰੂ ਸਾਹਿਬ ਨੂੰ ਸਵਾਲ ਕਰਦੀਆਂ ਨੇ ਕਿ ਮਹਾਰਾਜ, ਆਪ ਜੀ ਨੇ ਇਹ ਕੀ ਕੌਤਕ ਵਰਤਾਇਆ, ਤਾਂ ਗੁਰੂ ਸਾਹਿਬ ਜਵਾਬ ਦਿੰਦੇ ਨੇ ਕਿ ਇਹ ਪਿਛਲੇ ਜਨਮ ਦਾ ਗੇੜ ਆ। ਹੁਣ ਪਿਛਲੇ ਜਨਮ ਦਾ ਗੇੜ ਕੀ ਆ? ਗੁਰੂ ਸਾਹਿਬ ਦੱਸਦੇ ਨੇ ਕਿ ਪਿਛਲੇ ਜਨਮ ਦੇ ਵਿੱਚ ਇਹ ਜੋ ਤਿੱਤਰ ਆ, ਇਹ ਇੱਕ ਜੱਟ ਸੀ ਤੇ ਇਹ ਜੋ ਬਾਜ ਆ, ਜੋ ਅਸੀਂ ਹਰ ਪਲ ਆਪਣੀ ਬਾਂਹ ਤੇ ਬਿਠਾ ਕੇ ਰੱਖਦੇ ਆ, ਅਸੀਂ ਆਪਣੇ ਮੋਢੇ ਤੇ ਬਿਠਾ ਕੇ ਰੱਖਦੇ ਆ, ਇਹ ਸੀ ਇੱਕ ਬਾਣੀਆ। ਤੇ ਇਸ ਜੱਟ ਨੇ ਇਸ ਬਾਣੀਏ ਦੇ ਕੋਲੋਂ ਪੈਸੇ ਉਧਾਰ ਲਏ ਸਨ, ਕਰਜ਼ਾ ਲਿਆ ਸੀ ਤੇ ਵਿੱਚ ਸਾਨੂੰ ਜਾਮਨ ਰੱਖਿਆ ਸੀ, ਭਾਵ ਕਿ ਸਾਡੇ ਨਾਮ ਦੀ ਜਾਮਣੀ ਦਿੱਤੀ ਸੀ, ਗਰੰਟੀ ਦਿੱਤੀ ਸੀ ਕਿ ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਮੈਂ ਤੈਨੂੰ ਕਹਿੰਦਾ ਹਾਂ ਕਿ ਮੈਂ ਤੇਰੇ ਪੈਸੇ ਤੈਨੂੰ ਜ਼ਰੂਰ ਵਾਪਸ ਦੇਵਾਂਗਾ। ਤੇ ਇਸ ਬਾਣੀਏ ਨੇ ਵੀ ਸਾਡੇ ਨਾਮ ਤੇ ਯਕੀਨ ਕਰਕੇ ਸਾਨੂੰ ਜਾਮਣ ਜਾਣ ਕੇ ਇਸ ਜੱਟ ਨੂੰ ਪੈਸੇ ਉਧਾਰ ਦਿੱਤੇ ਸੀ। ਪਰ ਇਹ ਜੋ ਜੱਟ ਸੀ, ਇਹ ਬਾਅਦ ਵਿੱਚ ਪੈਸੇ ਦੇਣ ਤੋਂ ਮੁੱਕਰ ਗਿਆ। ਸਮਾਂ ਬੀਤਦਾ ਗਿਆ, ਜੱਟ ਵੀ ਮਰ ਗਿਆ ਤੇ ਬਾਣੀਆ ਵੀ ਮਰ ਗਿਆ, ਪਰ ਸਾਡੇ ਨਾਮ ਤੇ ਜੋ ਕਰਜ਼ਾ ਲਿਆ ਗਿਆ ਸੀ, ਉਸੇ ਤਰ੍ਹਾਂ ਖੜਾ ਸੀ। ਗੁਰੂ ਸਾਹਿਬ ਕਹਿਣ ਲੱਗੇ ਕਿ ਇਹਨਾਂ ਦਾ ਉਹ ਜਨਮ ਤਾਂ ਖਤਮ ਹੋ ਗਿਆ, ਪਰ ਸਾਡੇ ਨਾਮ ਤੇ ਲਿਆ ਗਿਆ ਕਰਜ਼ਾ, ਸਾਡੀ ਜਾਮਣੀ, ਉਹ ਤਾਂ ਰਹਿੰਦੀ ਸੀ। ਤੇ ਇਸ ਵਾਸਤੇ ਹੁਣ ਇਹ ਇਸ ਜਨਮ ਚ ਆਏ ਨੇ। ਜੋ ਬਾਣੀਆ ਹੈ, ਉਹ ਬਣਿਆ ਹੈ ਬਾਜ, ਤੇ ਜੋ ਜੱਟ ਆ, ਉਹ ਬਣਿਆ ਹੈ ਤਿੱਤਰ। ਤੇ ਅੱਜ ਅਸੀਂ ਇਹ ਲੜਾਈ ਕਰਵਾ ਕੇ, ਇਸ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਆਪਣੀ ਜਾਮਣੀ ਲਾਹੀ ਏ, ਆਪਣਾ ਕਰਜ਼ਾ ਉਤਾਰਿਆ ਹੈ। ਫਿਰੋਜ਼ਪੁਰ ਦੇ ਪਿੰਡ ਮਜੀਦਪੁਰ ਦੇ ਵਿੱਚ ਅੱਜ ਉਹ ਰੁੱਖ ਵੀ ਮੌਜੂਦ ਆ, ਜਿਹਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਜਿਸ ਜਗ੍ਹਾ ਉੱਪਰ ਗੁਰੂ ਸਾਹਿਬ ਨੇ ਤਿੱਤਰ ਤੇ ਬਾਜ ਦੀ ਇਹ ਲੜਾਈ ਕਰਵਾਈ ਸੀ, ਅੱਜ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਜਾਮਣੀ ਸਾਹਿਬ ਬਣਿਆ ਹੋਇਆ ਵਾ। ਇਸ ਗੁਰਦੁਆਰਾ ਸਾਹਿਬ ਦੀ ਇਹ ਮਾਨਤਾ ਆ ਕਿ ਤੁਹਾਡੇ ਸਿਰ ਦੇ ਉੱਪਰ ਕਿੰਨਾ ਵੀ ਕਰਜ਼ਾ ਕਿਉਂ ਨਾ ਹੋਵੇ, ਤੁਸੀਂ ਇੱਕ ਵਾਰ ਇਸ ਗੁਰਦੁਆਰਾ ਸਾਹਿਬ ਵਿਖੇ ਆਓ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰੋ, ਤਾਂ ਤੁਹਾਡੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਜਿਹੜਾ ਆ, ਉਹ ਉਤਰ ਜਾਊਗਾ। ਸਿਰਫ ਇਸ ਜਨਮ ਦਾ ਹੀ ਨਹੀਂ, ਸਗੋਂ ਅਗਲੇ ਪਿਛਲੇ ਸਾਰੇ ਜਨਮਾਂ ਦਾ ਜਿਹੜਾ ਕਰਜ਼ਾ ਹੈ ਨਾ, ਉਹ ਤੁਹਾਡਾ ਉਤਰ ਜਾਊਗਾ। ਹੁਣ
ਦੋਸਤੋ, ਆਪਾਂ ਇਸ ਪ੍ਰਚਾਰਕ ਨੂੰ ਸੁਣਿਆ, ਜਿਸ ਵਿੱਚ ਉਹ ਗੁਰਦੁਆਰਾ ਜਾਮਨੀ ਸਾਹਿਬ ਦੇ ਇਤਿਹਾਸ ਬਾਰੇ ਦੱਸ ਰਿਹਾ ਹੈ ਕਿ ਇਹ ਗੁਰਦੁਆਰਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਹੈ। ਉਹ ਕਹਿ ਰਿਹਾ ਹੈ ਕਿ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਇੱਕ ਤਿੱਤਰ ਦੀ ਆਵਾਜ਼ ਸੁਣ ਕੇ ਆਪਣੇ ਇੱਕ ਸਿੰਘ ਨੂੰ ਉਸ ਤਿੱਤਰ ਨੂੰ ਫੜ ਕੇ ਲਿਆਉਣ ਵਾਸਤੇ ਕਿਹਾ।
ਜਦ ਉਸ ਤਿੱਤਰ ਨੂੰ ਫੜ ਕੇ ਲਿਆਂਦਾ ਗਿਆ ਤਾਂ ਗੁਰੂ ਸਾਹਿਬ ਨੇ ਉਸ ਤਿੱਤਰ ਦੀ ਆਪਣੇ ਕੋਲ ਰੱਖੇ ਬਾਜ ਨਾਲ ਲੜਾਈ ਕਰਵਾਈ, ਜਿਸ ਵਿੱਚ ਉਸ ਬਾਜ ਨੇ ਉਸ ਤਿੱਤਰ ਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਮਾਰ ਦਿੱਤਾ। ਸੰਗਤਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਦੱਸਿਆ ਕਿ ਇਹ ਤਿੱਤਰ ਪਿਛਲੇ ਜਨਮ ਵਿੱਚ ਇੱਕ ਜੱਟ ਸੀ ਅਤੇ ਬਾਜ ਪਿਛਲੇ ਜਨਮ ਵਿੱਚ ਇੱਕ ਮਹਾਜਨ ਸੀ। ਇਸ ਜੱਟ ਨੇ ਇਸ ਮਹਾਜਨ ਕੋਲੋਂ ਕਰਜ਼ਾ ਲਿਆ ਸੀ ਤੇ ਜਾਮਨੀ ਦੇ ਤੌਰ ਤੇ ਇਸ ਜੱਟ ਨੇ ਮੈਨੂੰ ਰੱਖਿਆ ਸੀ, ਭਾਵ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਰੱਖਿਆ ਸੀ। ਪਰ ਇਸ ਜੱਟ ਨੇ ਮਹਾਜਨ ਦਾ ਮਿੱਥੇ ਸਮੇਂ ਮੁਤਾਬਕ ਕਰਜ਼ਾ ਨਹੀਂ ਮੋੜਿਆ। ਸਮਾਂ ਬੀਤਣ ਤੇ ਦੋਵੇਂ ਜਣੇ ਮਰ ਗਏ ਅਤੇ ਬਾਅਦ ਵਿੱਚ ਜੱਟ ਤਿੱਤਰ ਦੀ ਜੂਨੀ ਪੈ ਗਿਆ ਤੇ ਮਹਾਜਨ ਬਾਜ ਦੀ ਜੂਨੀ ਪੈ ਗਿਆ ਸੀ। ਅੱਜ ਬਾਜ ਨੇ ਤਿੱਤਰ ਨੂੰ ਮਾਰ ਕੇ ਆਪਣੇ ਕਰਜ਼ਾ ਨਾ ਮੋੜਨ ਦਾ ਬਦਲਾ ਲੈ ਲਿਆ ਹੈ। ਇਹ ਪ੍ਰਚਾਰਕ ਕਹਿ ਰਿਹਾ ਕਿ ਇਹਨਾਂ ਦੋਨਾਂ ਦੇ ਵਿਚਕਾਰ ਗੁਰੂ ਸਾਹਿਬ ਦੀ ਗਵਾਹੀ ਸੀ, ਮਤਲਬ ਜਾਮਨੀ ਸੀ, ਇਸ ਕਰਕੇ ਅੱਜ ਇਸ ਗੁਰਦੁਆਰੇ ਦਾ ਨਾਂ ਜਾਮਨੀ ਸਾਹਿਬ ਪੈ ਗਿਆ। ਇਸ ਜਗ੍ਹਾ ਉੱਪਰ ਜਿਹੜਾ ਆਦਮੀ ਆ ਕੇ ਅਰਦਾਸ ਕਰਵਾਵੇਗਾ, ਉਸ ਉੱਪਰ ਜਿੰਨਾ ਮਰਜ਼ੀ ਕਰਜ਼ਾ ਹੋਵੇ, ਉਹ ਸਾਰਾ ਕਰਜ਼ਾ ਉਤਰ ਜਾਵੇਗਾ। ਇਹ ਕਰਜ਼ਾ ਸਿਰਫ ਇਸ ਜਨਮ ਦਾ ਨਹੀਂ, ਸਗੋਂ ਅਗਲੇ ਪਿਛਲੇ ਜਨਮਾਂ ਦਾ ਵੀ ਕਰਜ਼ਾ ਉਤਰ ਜਾਵੇਗਾ। ਦੋਸਤੋ, ਮੈਂ ਇਸ ਪ੍ਰਚਾਰਕ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਭਾਈ ਸਾਹਿਬ, ਤੁਸੀਂ ਸਿੱਖੀ ਲਿਬਾਸ ਵਿੱਚ ਹੋ ਕੇ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ? ਕੀ ਤੁਸੀਂ ਕਦੇ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਵਿੱਚ ਬਾਬਾ ਨਾਨਕ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 648 ਉੱਪਰ ਸਾਨੂੰ ਇੱਕ ਸ਼ਬਦ ਰਾਹੀਂ ਸਮਝਾ ਰਹੇ ਹਨ ਕਿ ਇੱਕ ਦੱਜੈ ਇੱਕ ਦੱਬੀਐ ਇਕਨਾ ਕੁੱਤੇ ਖਾਏ। ਮਤਲਬ ਮਰਨ ਤੋਂ ਬਾਅਦ ਕਈਆਂ ਨੂੰ ਸਾੜਿਆ ਜਾਂਦਾ ਹੈ ਅਤੇ ਕਈਆਂ ਨੂੰ ਦੱਬਿਆ ਜਾਂਦਾ ਹੈ। ਇੱਕ ਪਾਣੀ ਵਿੱਚ ਸੁੱਟੀਐ, ਇੱਕ ਭੀ ਫਿਰ ਹੱਸਣ ਪਾਏ। ਭਾਵ ਕਈਆਂ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ ਤੇ ਕਈਆਂ ਨੂੰ ਸੁੱਕੇ ਖੂਹ ਵਿੱਚ ਰੱਖਿਆ ਜਾਂਦਾ ਹੈ। ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਏ। ਬਾਬਾ ਨਾਨਕ ਜੀ ਕਹਿ ਰਹੇ ਹਨ ਕਿ ਕਿਸੇ ਦਾ ਕੁਝ ਵੀ ਪਤਾ ਨਹੀਂ ਲੱਗਦਾ ਕਿ ਕੋਈ ਕਿੱਧਰ ਨੂੰ ਚਲਿਆ ਗਿਆ ਹੈ, ਕਿਸੇ ਦੀ ਰੂਹ ਕਿੱਧਰ ਨੂੰ ਚਲੀ ਗਈ ਹੈ। ਹੁਣ ਦੇਖੋ ਕਿ ਬਾਬਾ ਨਾਨਕ ਜੀ ਕਹਿ ਰਹੇ ਹਨ ਕਿ ਮਰਨ ਤੋਂ ਬਾਅਦ ਬੰਦੇ ਦਾ ਕੁਝ ਵੀ ਨਹੀਂ ਪਤਾ ਕਿ ਉਹ ਕਿੱਧਰ ਚਲਾ ਜਾਂਦਾ ਹੈ। ਕੀ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਬਾਬਾ ਨਾਨਕ ਜੀ ਦੀ ਬਾਣੀ ਨੂੰ ਨਹੀਂ ਪੜ੍ਹਿਆ ਹੋਵੇਗਾ? ਜਿਸ ਤਰ੍ਹਾਂ ਇਹ ਪ੍ਰਚਾਰਕ ਕਹਿ ਰਿਹਾ ਹੈ ਕਿ ਜੱਟ ਤਿੱਤਰ ਦੀ ਜੂਨੀ ਪੈ ਗਿਆ ਤੇ ਮਹਾਜਨ ਬਾਜ ਦੀ ਜੂਨੀ ਪੈ ਗਿਆ। ਸਾਡੇ ਦਸਵੇਂ ਪਾਤਸ਼ਾਹ ਜੀ ਨੂੰ ਕਿਵੇਂ ਪਤਾ ਲੱਗਿਆ ਕਿ ਜੱਟ ਨੇ ਮਹਾਜਨ ਤੋਂ ਕਰਜ਼ਾ ਲਿਆ ਸੀ ਅਤੇ ਜਾਮਨੀ ਮੇਰੀ ਲਈ ਹੋਈ ਸੀ? ਕੀ ਤੁਹਾਡੇ ਕੋਲ ਇਸ ਗੱਲ ਦਾ ਕੋਈ ਠੋਸ ਸਬੂਤ ਹੈ? ਹੁਣ ਮੈਨੂੰ ਪਤਾ ਕਿ ਤੁਸੀਂ ਇਸ ਪ੍ਰਚਾਰਕ ਨੇ ਕੀ ਜਵਾਬ ਦੇਣਾ ਹੈ। ਇਸਨੇ ਕਹਿਣਾ ਹੈ ਕਿ ਗੁਰੂ ਸਾਹਿਬ ਜਾਣੀ ਜਾਣ ਸਨ। ਇਤਿਹਾਸ ਪੜ੍ਹ ਕੇ ਦੇਖ ਲਵੋ ਕਿ ਜਦ ਮਾਤਾ ਗੁਜਰੀ ਜੀ ਅਤੇ ਛੋਟੇ ਬਾਲਾ ਨੂੰ ਸਰਹੰਦ ਦੇ ਸੂਬੇਦਾਰ ਨੇ ਸ਼ਹੀਦ ਕਰ ਦਿੱਤਾ ਸੀ, ਤਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚ ਕੇ ਗੁਰੂ ਸਾਹਿਬ ਨੇ ਆਪਣੇ ਇੱਕ ਵਿਸ਼ਵਾਸ ਪਾਤਰ ਸਿੰਘ ਨੂੰ ਮਾਤਾ ਜੀ ਅਤੇ ਬੱਚਿਆਂ ਦਾ ਪਤਾ ਲੈਣ ਵਾਸਤੇ ਭੇਜਿਆ ਸੀ। ਜੇਕਰ ਗੁਰੂ ਸਾਹਿਬ ਜਾਣੀ ਜਾਣ ਹੁੰਦੇ ਤਾਂ ਉਹਨਾਂ ਨੂੰ ਕਿਸੇ ਬੰਦੇ ਨੂੰ ਭੇਜਣ ਦੀ ਲੋੜ ਹੀ ਨਹੀਂ ਸੀ ਪੈਂਦੀ। ਸੋ ਮੈਂ ਇਸ ਪ੍ਰਚਾਰਕ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਸਿੱਖ ਹੋ ਕੇ ਤੁਸੀਂ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਦਾ ਕੰਮ ਨਾ ਕਰੋ। ਆਪਣੀਆਂ ਰੋਟੀਆਂ ਸੇਕਣ ਦੇ ਬਹਾਨੇ ਆਮ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਆਮ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਸਿੱਖੀ ਦੇ ਦੁਸ਼ਮਣ ਲੋਕਾਂ ਦੇ ਮਗਰ ਲੱਗ ਕੇ ਆਪਣਾ ਪੈਸਾ ਅਤੇ ਸਮਾਂ ਬਰਬਾਦ ਨਾ ਕਰੋ। ਜੇਕਰ ਤੁਹਾਡੇ ਜੁੰਮੇ ਕੋਈ ਕਰਜ਼ਾ ਚੜ੍ਹ ਗਿਆ ਹੈ ਤਾਂ ਇਹ ਕਰਜ਼ਾ ਮਿਹਨਤ ਕਰਕੇ ਹੀ ਉਤਰ ਸਕਦਾ ਹੈ, ਨਾ ਕਿ ਇਹਨਾਂ ਢੌਂਗੀਆਂ ਦੇ ਮਗਰ ਲੱਗ ਕੇ ਅਰਦਾਸਾਂ ਕਰਨ ਨਾਲ ਕਰਜ਼ਾ ਉਤਰੇਗਾ। ਉਮੀਦ ਹੈ ਕਿ ਤੁਸੀਂ ਇਹੋ ਜਿਹੇ ਪਖੰਡੀਆਂ ਦੀਆਂ ਗੱਲਾਂ ਵਿੱਚ ਨਹੀਂ ਆਵੋਗੇ ਅਤੇ ਆਪਣੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਅਰਥਾਂ ਸਮੇਤ ਸਮਝ ਕੇ ਇਹਨਾਂ ਪਖੰਡੀਆਂ ਦੀਆਂ ਗੱਲਾਂ ਉੱਪਰ ਯਕੀਨ ਨਹੀਂ ਕਰੋਗੇ। ਸੋ ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਅਤੇ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।